ਰਣਜੀਤ ਕੌਰ ਧਵਾਨ। ਹਾਂਜੀ ਸਰ, ਗੱਲ ਤਾਂ ਕੁਛ ਵੀ ਨਹੀਂ ਹੋਈ। ਸਵੇਰੇ ਅਸੀਂ ਇੱਥੇ ਆਪਣੇ ਘਰੇ ਸੀਗੀ ਮੈਂ ਤੇ ਮੇਰਾ ਨੂੰਹ ਪੁੱਤ ਜਿਹੜਾ ਉਹ ਚੱਲੇ ਸੀਗੇ ਮਤਲਬ ਚੁਪਹਿਰਾ ਸਾਹਿਬ ਤੇ, ਤੇ ਇਹ ਸਾਰੇ ਹੇੜ ਦੀ ਹੇੜੀ ਵੀ 25-40 ਬੰਦੇ ਹੋਣੇ ਜਿਹੜੇ ਆਏ ਨੇ ਤੇ ਇਹ ਸਾਡੇ ਘਰ ਆਏ ਆ। ਇਹਨਾਂ ਨੇ ਆਣ ਕੇ ਮਤਲਬ ਆਉਂਦੇ ਆ ਪਹਿਲਾਂ ਇੱਟਾਂ ਰੋੜੇ ਚਲਾਉਣੇ ਚਾਲੂ ਕਰ ਦਿੱਤੇ ਆ। ਤੇ ਮੈਂ ਵੇਖ ਠੀਕ ਨਹੀਂ ਹਾਂ, ਮੈਂ ਵੇਖ ਕੇ ਹੈਰਾਨ ਹੋ ਗਈ ਵੀ ਇਹ ਕਿਹੜੀ ਗੱਲੋਂ। ਮੁੜ ਕੇ ਮੈਨੂੰ ਇਹ ਵਿਚਾਰੇ ਹੀ ਉਹ ਮੇਰਾ ਕਾਕਾ ਜਿਹੜਾ ਸੀ ਇਹਦੇ ਪੇਸ਼ ਪਏ ਸੀ, ਉਹ ਬਾਹਰ ਉਹ ਚਲ ਗਿਆ ਵੀ ਉਹਨੂੰ ਭੱਜ ਕੇ ਵਹੁਟੀ ਅੰਦਰ ਮਾਰਤਾ। ਤੇ ਅਸੀਂ ਬੂਹਾ ਮੈਂ ਬਾਹਰ ਖਲੋਤੀ ਰਹੀ ਇੱਥੇ। ਮੈਂ ਨਾ ਆਂਦੇ ਆਂਦੇ ਤੂੰ ਉਹਨੂੰ ਬਾਹਰ ਕੱਢ, ਉਹਨੂੰ ਬਾਹਰ ਕੱਢ। ਆਣ ਕੇ ਮੇਰੇ ਨਾਲ ਵੀ ਇਹਨਾਂ ਨੇ ਹੱਥੋਂ ਪਾਈ ਕੀਤੀ, ਧੱਕੇ ਮਾਰੇ, ਮੈਨੂੰ ਵੀ ਮਾਰੇ। ਮਤਲਬ ਮੈਂ ਆਖਿਆ ਵੀ ਤੁਸੀਂ ਇਹ ਚੀਜ਼ ਮੇਰੀ ਹੈ, ਮੇਰਾ ਮੋਟਰਸਾਈਕਲ ਖਲੋਤਾ ਸੀ ਘਰੇ, ਉਹ ਵੀ ਇਹ ਲੈ ਗਏ ਆ। ਇਹਨਾਂ ਨੇ ਬੁਲਟ ਨੂੰ ਧੱਕੇ ਮਾਰੇ ਆ, ਮੈਂ ਖਿੱਚਦੀ ਰਹੀ। ਮੈਨੂੰ ਕਹਿੰਦੇ ਵੀ ਤੁਸੀਂ ਪਰੇ ਹੋ ਜਾਓ, ਨਹੀਂ ਤੇ ਤੁਹਾਨੂੰ ਹੀ ਮਾਰ ਦੇਣਾ। ਇਹ 2-3 ਸਾਲ ਹੀ ਹੋ ਗਏ ਜੀ ਇਸ ਗੱਲ ਨੂੰ। ਹਾਂਜੀ, 2-3 ਸਾਲ ਹੋ ਗਏ।
ਕੀ ਮਸਲਾ ਕੀ ਸੀ?
ਇਹ ਮਸਲਾ ਕੁਛ ਵੀ ਨਹੀਂ, ਉਦੋਂ ਇਹ ਥੋੜਾ ਜਿਹਾ ਬਈ ਬਾਹਰ ਬੂਰ ਗਏ ਸੀ ਮੁੰਡੇ ਤੇ ਉਦੋਂ ਇਹਨਾਂ ਦਾ ਮਤਲਬ ਇਹਦੀ ਵੀ ਮੇਰੇ ਕਾਕੇ ਦੀ ਵੀ ਡਾਕਟਰੀ ਹੋਈ ਸੀ। ਇਹ ਤੇ ਹੁਣ 2-3 ਸਾਲ ਲਾ ਕੇ ਆ ਗਏ ਨਾ ਉਦੋਂ ਦੇ, ਤੇ ਉਹਦੀ ਵੀ ਹੋਈ ਸੀ ਤੇ ਉਹਦੇ ਵਿੱਚ ਇਹ ਸੀ ਵੀ ਉਹਦਾ ਪੀਲੀਆ ਆ ਗਿਆ, ਕਾਲਾ ਪੀਲੀਆ ਉਹਨੂੰ। ਤੇ ਉਹ ਜਿਹੜਾ 40-50 ਹਜ਼ਾਰ ਉਹਨਾਂ ਨੇ ਦਿੱਤਾ ਸੀ ਨਾ, ਤੇ ਉਹ ਮਤਲਬ ਵੀ ਉਹ ਉਹਨਾਂ ਨੇ ਵੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਇਸ ਤਰ੍ਹਾਂ ਰਿਪੋਰਟ ਆਵੇ ਤੇ ਉਹ ਹੁਣ ਉਹਦੇ ਤੋਂ ਕਰਕੇ ਆਖਣ ਡਏ ਵੀ ਸਾਨੂੰ ਉਹ ਬਾਅਦ ਵਿੱਚ ਇਹਨਾਂ ਦਰਖਾਸਤ ਵੀ ਦਿੱਤੀ ਸਾਡੇ ਤੇ ਕਿਲਾ ਲਾਲ ਸਿੰਘ ਉੱਥੇ। ਫਿਰ ਜਦੋਂ ਇਹਨਾਂ ਦਰਖਾਸਤ ਦਿੱਤੀ ਤੇ ਉਹ ਸਾਡਾ ਫੈਸਲਾ ਹੋ ਗਿਆ। ਉਹਦੇ ਵਿੱਚ ਮਤਲਬ ਇਹਦੀ ਘਰ ਦੀ ਦੇ ਸਾਈਨ, ਇਹਦੇ ਸਾਈਨ ਹੋਏ ਆ ਸਾਰੇ ਤੇ ਵੀ ਫੈਸਲਾ।
ਬਾਕੀ ਸਾਡੇ ਕੋਲ ਹੱਥੀਂ ਖੜੇ ਪਏ।
ਹਾਂਜੀ, ਤੇ ਬਾਕੀ ਅਸੀਂ ਵੀ ਇਹਨਾਂ ਤੋਂ ਲੈਣਾ ਸੀਗਾ 1,30,000 ਰੁਪਈਆ, ਉਹ ਵੀ ਸਾਡਾ ਮਤਲਬ ਇਹਨਾਂ ਨੇ ਫਿਰ ਅਸੀਂ ਆਖਿਆ ਵੀ ਤੁਸੀਂ ਸਾਡੇ ਦੇ ਦਿਓ, ਅਸੀਂ ਤੁਹਾਡੇ ਦੇ ਦਿੰਦੇ। ਤੇ ਇਸ ਕਰਕੇ ਫਿਰ ਇਹਨਾਂ ਨੇ ਬਾਅਦ ਵਿੱਚ ਹੁਣ ਉਦੋਂ ਦਾ ਇਹ ਸਾਡੇ ਨਾਲ ਵੀ ਰਾਤੀ ਇਹਨਾਂ ਦੇ ਕੋਈ ਫੋਨ ਫਾਨ ਆਉਂਦੇ ਰਹੇ ਸਾਨੂੰ ਧਮਕੀ ਭਰੇ, ਤੇ ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਵੀ ਚਲੋ ਕਿਸੇ ਵੇਲੇ ਵਾਧਾ ਘਾਟਾ, ਪਰ ਇਹਨਾਂ ਨੇ ਤੇ ਸਵੇਰੇ 11:30 11:30 ਕੁ ਦਾ ਟਾਈਮ ਹੋਣਾ ਜਦੋਂ ਇਹ ਸਾਡੇ ਘਰੇ ਅੱਜ ਪਏ।
ਕੱਦੂ ਦਾ ਆਇਆ ਮੈਂ ਨੰਬਰ ਆਇਆ ਵਿੱਚ।
ਠੀਕ ਹੈ ਜੀ, ਮਤਲਬ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਵੀ ਹੋਇਆ?
ਹਾਂਜੀ, ਪੈਸਿਆਂ ਨੂੰ ਲੈਂਦੇ। ਫਿਰ ਬੁਲਟ ਮੇਰਾ ਘਰੇ ਖਲੋਤਾ ਗੱਡੀ। ਮੈਂ ਇਹਨਾਂ ਨੂੰ ਇਹ ਆਖਿਆ, ਮੈਂ ਕਿਹਾ ਵੀ ਮੇਰੀ ਚੀਜ਼ ਆ, ਮੈਂ ਖਰੀਦੀ ਆ, ਇਹਨੂੰ ਹੱਥ ਨਹੀਂ ਲਾਉਣਾ, ਘਰ ਮੇਰਾ ਵਾ, ਤੁਹਾਡੀ ਜੁਰਤ ਕਿਸ ਤਰ੍ਹਾਂ ਪਈ ਮੇਰੇ ਘਰ ਆਉਣ ਦੀ, ਬੂਹਾ ਲੰਘਣ ਦੀ? ਤੇ ਜਦੋਂ ਮੈਂ ਫੋਨ ਲਾਇਆ ਨਾ 112 ਤੇ, ਕਹਿੰਦੇ ਵੀ ਕਿੱਥੇ? ਮੈਂ ਕਿਹਾ ਧਵਾਨ ਪਿੰਡ, ਹਾਂਜੀ ਗੁਰਦਾਸਪੁਰ ਜ਼ਿਲ੍ਹਾ। ਅਸੀਂ ਆਖਿਆ ਹਾਂਜੀ। ਇਸ ਤਰ੍ਹਾਂ ਉਹਨਾਂ ਨੇ ਪੁੱਛੀਆਂ ਗੱਲਾਂ, ਉਹ ਆਏ ਸੀਗੇ ਫਿਰ ਬਾਅਦ ਚ।
ਮੇਰਾ ਨਾਮ ਬਲਵਿੰਦਰ ਸਿੰਘ। ਮੈਂ ਤੇ ਇੱਥੇ ਘਰ ਨਹੀਂ ਹਾਂ ਤੇ ਮੈਂ ਤੇ ਕੁਦਰਤੀ ਗਿਆ ਹਾਂ ਜਰਾ ਕੁ ਬਾਹਰ, ਤੇ ਇਹਨਾਂ ਨੇ ਆਉਂਦਿਆਂ ਨੂੰ ਚੰਪੀ 20-25 ਜਣੇ ਆਣ ਕੇ ਤੇ ਉਹਦੇ ਵਿੱਚ ਵੀ ਦਾਤਰ ਕਿਰਪਾਨਾਂ ਲੈ ਕੇ ਤੇ ਇਹ ਸਾਡੇ ਘਰ ਆਣ ਕੇ ਤੇ ਇਹਨਾਂ ਨੇ ਇੱਟਾਂ ਰੋੜੇ ਚਲਾਏ ਤੇ ਮੁੜ ਕੇ ਇਹਨਾਂ ਨੇ ਆਹ ਸਾਹਮਣਾ ਸ਼ੀਸ਼ਾ ਭੰਨਿਆ, ਉਧਰ ਦਾ ਭੰਨਿਆ, ਸਾਹਮਣੇ ਉਹ ਗੇਟ ਤੇ ਮਾਰੇ ਤੇ ਉਹ ਕੂਲਰ ਤੇ ਮਾਰਿਆ, ਆ ਕੁਰਸੀਆਂ ਵੱਢ ਦਿੱਤੀਆਂ। ਤੇ ਮੁੜ ਕੇ ਮੇਰੀ ਗੱਪੀ ਨਾਲ ਦੀ ਨੇ ਉਹਨਾਂ ਨੂੰ ਡੱਕਿਆ, ਪਰ ਉਹ ਬੁਲਟ ਦਾ ਲੋਕ ਤੋੜ ਕੇ ਚਾਬੀ ਸਾਡੇ ਕੋਲ ਆ ਤੇ ਕਾਗਜ਼ ਵੀ ਸਾਡੇ ਕੋਲ ਆ, ਅਸੀਂ ਰੱਖੇ ਆਪਣੇ ਕੋਲ। ਤੇ ਉਹ ਤੋੜ ਕੇ ਲੋਕ ਤਿੰਨ ਚਾਰ ਜਾਣੇ ਤੇ ਉਹ ਲੈ ਕੇ ਚਲ ਗਏ ਤੇ ਆਹ ਗੱਲਬਾਤ ਹੋਈ। ਤੇ ਬਾਕੀ ਉਹਦੇ ਵਿੱਚ ਪਤਾ ਕੀ ਆਪਣਾ ਵੀ ਮੇਰੀ ਨੂੰਹ ਦਾ ਵੀ ਤਿਆਰ ਹੋਏ ਸੀ ਤੇ ਪਰਸ ਸੀਗਾ ਤੇ ਪਰਸ ਦੇ ਵੀ ਵਿੱਚ ਵੀ ਇਹ ਚੱਲੇ ਸੀ, ਮੇਰਾ ਪੁੱਤ ਵੀ ਇਹਦੇ ਕੋਲ ਵੀ ਆਇਆ ਸੀ ਵੀ ਜੇ ਦੀ ਪਿਆਉਣਿਆ ਸੀ ਤੇ ਉਹਨੇ ਪੈਸੇ ਕਢਾਉਣੇ ਸੀ ਤੇ ਉਹਦੇ ਵਿੱਚ ਗਹਿਣੇ ਆਪਣੇ, ਉਹ ਗਹਿਣੇ ਦੀ ਮੈਂ ਰਸੀਦਾਂ ਆਪਣੇ ਕੋਲ ਨੇ ਤੇ ਉਹ ਗਹਿਣੇ ਵੀ ਇਹਨਾਂ ਨੇ ਵੀ ਨਾਲ ਹੀ ਪਰਸ ਲੈ ਗਏ, ਨਾਲ ਹੀ ਮੋਬਾਈਲ ਲੈ ਗਏ।
ਕਿੰਨੇ ਕੁ ਗਹਿਣੇ ਕਿੰਨੇ ਸੀ ਵਿੱਚ?
ਗਹਿਣੇ ਹੁਣ ਇਹਨਾਂ ਨੂੰ ਪਤਾ ਹੋਊਗਾ। ਹਾਂ, ਝੁਮਕੇ ਹੀ 3-4 ਹਜ਼ਾਰ ਰੁਪਈਆ ਸੀ ਤੇ ਫੋਨ ਸੀ, ਏਟੀਐਮ ਸੀ। ਉਸ ਪ੍ਰਸ਼ਾਸਨ ਨੂੰ ਕਰ ਦਿੱਤੀ ਹੈ ਤੇ ਉਹਨੇ ਫੇਰ ਆਖਿਆ ਵੀ ਐਸਐਚਓ ਨੇ ਆਖਿਆ ਵੀ ਮੇਰੇ ਕੋਲ ਆਓ, ਬਿਆਨ ਆਪਣੇ ਦਰਜ ਕਰਾਓ।
ਰਕੇਸ਼ ਕੁਮਾਰ ਨਾਂ ਹੈ ਮੇਰਾ, ਥਾਣਾ ਕਿਲ੍ਹਾ ਲਾਲ ਸਿੰਘ ਪੋਸਟਿੰਗ। ਹਾਂਜੀ, ਗੱਲ ਇਸ ਤਰ੍ਹਾਂ ਦੀ, ਸਾਨੂੰ ਇੱਕ ਕੰਪਲੇਂਟ ਆਈ ਹੈ 112 ਤੇ ਜਸਵਿੰਦਰ ਸਿੰਘ ਵੱਲੋਂ ਆ ਭਵਾਨ ਤੋਂ। ਹੁਣ ਇੱਥੇ ਕੁਝ ਬੰਦੇ 10-15 ਸਾਡੇ ਘਰ ਆਣ ਕੇ ਸਾਨੂੰ ਪੈ ਗਏ ਨੇ, ਗੇਟ ਗੂਟ ਭੰਨਤੋੜ ਕੀਤੀ ਹੈ। ਮੈਂ ਗਿਆ ਸੀ ਮੌਕੇ ਤੇ ਆਪਣੀ ਟੀਮ ਨਾਲ ਲੈ ਕੇ ਤੇ ਸ਼ੀਸ਼ੇ ਸ਼ੂਸ਼ੇ ਟੁੱਟੇ ਉਹਨਾਂ ਦੇ, ਗੇਟ ਵੱਢਿਆ ਸੀਗਾ ਤੇ ਭੰਨਤੋੜ ਹੋਈ ਹੈ, ਭੰਨਤੋੜ ਮੋਟਰਸਾਈਕਲ ਉਹਨਾਂ ਦਾ ਬੁਲਟ ਕਹਿ ਰਹੇ ਖੜਿਆ ਇੱਕ।
ਠੀਕ ਹੈ।
ਤੇ ਕੰਪਲੇਟਰ ਆ ਰਹੇ ਸਾਡੇ ਕੋਲ, ਅਸੀਂ ਜੋ ਵੀ ਬਣਦੀ ਕਾਰਵਾਈ ਕਰ ਦਿੰਦੇ ਉਹਨਾਂ ਤੇ, ਆਪਾਂ ਪਰਚਾ ਕਰ ਦਿੰਦੇ ਹਾਂ।